ਜਿਹਨੂੰ ਅਸੀਂ ਬਸਤੀ ਕਹਿੰਦੇ ਆ, ਇਹ ਉਜੜਨ ਵਾਲੀ ਹੈ। ਜਿਹਨੂੰ ਅਸੀਂ ਕਬਰਾਂ ਨੂੰ ਉਜਾੜ ਕਹਿੰਦੇ ਹਾਂ, ਉਹ ਵਸੀ ਹੋਈ ਏ, ਕਿਉਂਕਿ ਜਿਹੜੇ ਇੱਕ ਵਾਰੀ ਉੱਥੋਂ ਉੱਸ ਗਏ, ਉਹ ਦੁਬਾਰਾ ਘਰਾਂ ਨੂੰ ਕਦੇ ਨਹੀਂ ਆਏ। ਜਿਹੜਾ ਤੂੰ ਘਰ ਕਹਿੰਦਾ, ਤੇਰਾ ਦਾਦਾ ਵੀ ਕਹਿੰਦਾ ਸੀ, ਤੇਰਾ ਬਾਪ ਵੀ ਕਹਿੰਦਾ ਸੀ, ਤੂੰ ਨਿਘਰਾ ਹੈ। ਮੇਰੇ ਤੋਂ ਡਰਨ ਵਾਲਿਆ, ਜਿੱਦਣ ਉਸ ਘਰ ਚੋਂ ਤੈਨੂੰ ਕੱਢਿਆ, ਮੈਂ ਤੇਰੀ ਇੰਤਜ਼ਾਰ ਕਰਾਂਗੀ। ਮੇਰੇ ਘਰ ਵਿੱਚ ਵਸ ਜੀਂ, ਕੋਈ ਤੈਨੂੰ ਕੱਢ ਕੇ ਬਾਹਰ ਦਿਖਾਏ। ਉਂਝ ਵੈਸੇ ਮੈਂ ਸਿੱਧੀ ਗੱਲ ਕਹਾਂ, ਅਸੀਂ ਫੂਕਨੇ ਆ, ਪਰ ਜੇ ਮੰਨ ਲਓ ਫੂਕਣ ਦਾ ਪ੍ਰਬੰਧ ਨਾ ਹੋਵੇ ਤੇ ਜਲ ਵੀ ਪ੍ਰਵਾਹ ਕੀਤਾ ਜਾ ਸਕਦਾ। ਇਹ ਸੈਂਸ ਵਿੱਚ ਨਹੀਂ ਪੈਣਾ, ਦੱਬਿਆ ਵੀ ਜਾ ਸਕਦਾ। ਜਿੰਨੇ ਮਰਜ਼ੀ ਪੋਚੇ ਫੇਰ ਲਾ, ਕਰੀਮਾਂ ਲਾਈ ਜਾ, ਤੂੰ ਕੇਸ ਕਾਲੇ ਕਰੀ ਜਾ, ਭਾਵੇਂ ਤੂੰ ਜ਼ੋਰ ਲਾਈ ਜਾ, ਪੰਜਾਹ ਤੋਂ ਬਾਅਦ ਉਮਰ ਲਗਾਉਣ ਲੱਗ ਪਓ, ਇਹਨੇ ਕਿਰਨਾ ਹੀ ਕਿਰਨਾ ਹੈ। ਉਹ ਬੰਦਿਆ, ਤੂੰ ਇਹਨੂੰ ਬਾਹਰੋਂ ਘਾਣੀ ਮਾਰ ਮਾਰ ਕੇ ਸਵੇਰ ਤੋਂ ਸ਼ਾਮ ਤੱਕ ਲਿੰਬੀ ਜਾਣਾ, ਤੈਨੂੰ ਪਤਾ ਨਹੀਂ ਕਿ ਸਵਾਸਾਂ ਨੂੰ ਕੇਰਾ ਪੈ ਗਿਆ ਹੈ। ਤੂੰ ਜਿੰਨਾ ਮਰਜ਼ੀ ਲੰਬੀ ਜਾ, ਮੌਤ ਨੇ ਇੱਕ ਦਿਨ ਇਸ ਕੰਧ ਨੂੰ ਧਰਤੀ ਉੱਤੇ ਸੱਟ ਦੇਣਾ ਹੈ। ਸੋਨੇ ਦੀ ਖੈਂਚੀ।